ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਜ ਪੰਜ ਜ਼ੀਰੋ ਤਿੰਨ ਤਿੰਨ ਛੇ ਛੇ ਤੇ ਲੋਕੇਸ਼ਨ ਹੈਗੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ ਤਿੰਨ ਸੌ ਰੁਪਿਆ। ਤੁਸੀਂ ਸਾਡੇ ਤੋਂ ਸੂਟ ਖਰੀਦ ਕੇ ਸਾਨੂੰ ਆਪਣਾ ਨਾਮ WhatsApp ਕਰਕੇ ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਘਰ ਬੈਠੇ ਹੀ ਆਪਣਾ ਸੂਟ ਹੈ ਜਿਹੜਾ ਉਹ ਸਿਲਵਾ ਕੇ ਪਾ ਸਕਦੇ ਹੋ। ਤੇ ਇੱਕ ਮੇਰੀ ਰਿਕੁਐਸਟ ਹੈ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਮੈਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇੰਸਟਾ ਤੇ ਮੈਨੂੰ ਫੋਲੋ ਕਰ ਲਓ। ਉਹਦਾ ਵੀ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਤਾਂ ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਾਉਣੇ ਆ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ ਵਿੱਚ ਦਿੰਨੇ ਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਉਹ ਵੀ ਆਪਣਾ ਨਾਪ ਭੇਜ ਕੇ ਸਾਡੇ ਤੋਂ ਸੂਟ ਸਿਲਵਾ ਸਕਦੇ ਨੇ। ਤਾਂ ਹੁਣ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸੀਜ਼ਨ ਹੈ ਉਹ ਚੇਂਜ ਹੋ ਰਿਹਾ, ਤਾਂ ਆਪਣੇ ਬੁਟੀਕ ਤੇ ਜਿੰਨੇ ਸੂਟ ਤੁਹਾਨੂੰ ਪਿੱਛੇ ਦਿਖ ਰਹੇ ਨੇ, ਬਹੁਤ ਕਾਫੀ ਨੇ ਸੂਟ, ਤਾਂ ਉਹ ਸਾਰੇ ਆਪਾਂ ਨੇ ਡਿਸਕਾਊਂਟ ਤੇ ਲਾਏ ਹੋਏ ਨੇ। ਅਗਰ ਤਾਂ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਜਾਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਆ ਰਿਹਾ, ਤਾਂ ਉਹ ਸੂਟ ਤੁਸੀਂ ਮੰਗਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਰੇਟ ਤੇ ਨੇ। ਇੱਕ ਵਾਰੀ ਸੂਟ ਲੈ ਕੇ ਦੇਖੋ, ਬਾਰ-ਬਾਰ ਤੁਸੀਂ ਸਾਡੇ ਸੂਟਾਂ ਤੋਂ ਤੁਹਾਡਾ ਜੀ ਨਹੀਂ ਉਤਰਨਾ ਹੈਗਾ। ਇੰਨੀ ਵਧੀਆ ਫੈਬਰਿਕ ਹੁੰਦੀ ਹੈ, ਗਰੰਟੀ ਵਾਲਾ ਵਧੀਆ ਆਪਾਂ ਜਿਹੜਾ ਹੈ ਉਹ ਕੱਪੜਾ ਦਿੰਨੇ ਆ। ਤਾਂ ਆਪਣੇ ਕੋਲ ਗਰਮੀਆਂ ਦੇ ਸੂਟ ਆ ਚੁੱਕੇ ਨੇ, ਆਲ ਓਵਰ ਵੀ ਆ ਚੁੱਕੇ ਨੇ, ਵਿਦ ਦੁਪੱਟਾ ਵੀ ਆ ਚੁੱਕੇ ਨੇ, ਵਿਦਆਊਟ ਦੁਪੱਟਾ ਵੀ ਆ ਚੁੱਕੇ ਨੇ ਔਰ ਆਪਣੇ ਪਾਰਟੀ ਵੇਅਰ ਸੂਟ ਵੀ ਆ ਚੁੱਕੇ ਨੇ, ਕਾਲਜ ਵੇਅਰ ਵੀ ਆ ਚੁੱਕੇ ਨੇ, ਆਫਿਸ ਵੇਅਰ ਵੀ ਆ ਚੁੱਕੇ ਨੇ। ਹਰ ਤਰ੍ਹਾਂ ਦਾ ਜਿਹੜਾ ਸਟਾਕ ਹੈ ਆਪਣੇ ਕੋਲ ਆ ਚੁੱਕਿਆ ਹੈ ਔਰ ਉਸ ਨੂੰ ਸਟੈਪ ਬਾਈ ਸਟੈਪ ਆਪਾਂ ਦਿਖਾਵਾਂਗੇ ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਈ ਜਾਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਸੂਟ ਨੇ ਜਿਹੜੇ ਪਿੱਛੇ ਡਿਸਕਾਊਂਟ ਤੇ ਲਾਏ ਹੋਏ, ਇਹ ਵੀ ਮੈਂ ਵਨ ਬਾਈ ਵਨ ਤੁਹਾਨੂੰ ਦਿਖਾਉਂਗੀ। ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਕੋਈ ਝਿਜਕਣ ਵਾਲੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਵਧੀਆ ਫੈਬਰਿਕ ਹੈ ਜਿਹੜੀ ਉਹ ਤੁਹਾਡੇ ਘਰੇ ਪਹੁੰਚੂਗੀ। ਤਾਂ ਚਲੋ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਆਪਣਾ ਇਹ ਵਾਲਾ ਸੂਟ ਹੈ ਜੀ, ਮਸਲੀਨ ਤੇ ਹੈ, ਮਸਟਰਡ ਕਲਰ ਦਾ। ਇਹਦੇ ਵਿੱਚ ਸੀਕੁਐਂਸ ਵਰਕ ਵੀ ਹੋਇਆ ਹੋਇਆ ਥੋੜਾ ਥੋੜਾ। ਤੁਸੀਂ ਗ੍ਰੇਸ ਦੇ ਸਕਦੇ ਹੋ, ਕੱਪੜੇ ਦੀ ਗ੍ਰੇਸ ਦੇਖ ਸਕਦੇ ਹੋ। ਇਹ ਹੈਗਾ ਫਰੰਟ, ਇਹ ਇਸ ਤਰ੍ਹਾਂ ਦਾ ਇਹਦੇ ਤੇ ਫਰੰਟ ਤੇ ਆ ਜਾਏਗਾ ਤੇ ਇਹ ਹੈ ਇਸ ਦਾ ਪੱਲੇ ਤੇ। ਪੱਲੇ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਤੇ ਵੀ ਗੋਲਡਨ ਦੇ ਵਿੱਚ ਇਸ ਤੇ ਹੈ ਛਾਪਾ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਲੱਗਿਆ ਹੋਇਆ, ਬਹੁਤ ਹੀ ਪਿਆਰਾ। ਇਹ ਪੱਲਾ ਆ ਗਿਆ, ਇਹ ਆ ਗਿਆ ਇਸ ਦਾ ਫਰੰਟ ਤੇ ਇਹ ਆ ਜਾਏਗੀ ਇਸ ਦੀ ਬਾਜੂ। ਬਾਜੂ ਤੇ ਵੀ ਤੁਸੀਂ ਦੇਖੋ ਇਸੇ ਤਰ੍ਹਾਂ ਦਾ ਛੋਟੀ ਛੋਟੀ ਬੁੱਟੀ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਹੈ, ਬਾਜੂ ਤੇ ਆ ਗਿਆ। ਤੇ ਇਹ ਰਹੂਗੀ ਜੀ ਇਸ ਦੀ ਬੈਕ। ਬੈਕ ਤੇ ਬਣਿਆ ਉਵੇਂ ਹੋਇਆ ਫੁੱਲ, ਪਰ ਉਹਦੇ ਵਿੱਚ ਨਾ ਉਹ ਜਿਵੇਂ ਛੋਟੇ ਛੋਟੇ ਜਿਹੇ ਉਹਨਾਂ ਨੇ ਲਾਏ ਹੋਏ ਨੇ, ਉਸ ਤਰ੍ਹਾਂ ਉਹ ਨਹੀਂ ਲੱਗੇ ਹੋਏ, ਸਿਰਫ ਇਹਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ। ਤੇ ਇਹ ਹੈ ਇਸ ਤੇ ਵੀ ਉਹਦੇ ਤੇ ਫਰੰਟ ਤੇ ਇਹਦੇ ਤੇ ਛੋਟੇ ਛੋਟੇ ਲੱਗੇ ਹੋਏ ਨੇ ਮੋਤੀ ਜਿਹੇ, ਤੇ ਇਹ ਇਸੇ ਤਰ੍ਹਾਂ ਦਾ। ਇਹ ਆ ਗਈ ਇਸ ਦੀ ਬਾਂਹ। ਬਾਂਹ ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਫਲਾਰ ਬਣੇ ਹੋਏ ਨੇ। ਇਹ ਆ ਗਈ ਇਸ ਦੀ ਸ਼ਰਟ। ਤਾਂ ਇਹਦੀ ਲੁੱਕ ਹੈ ਜਿਹੜੀ ਉਹ ਕੁਛ ਇਸ ਤਰ੍ਹਾਂ ਦੀ ਰਹੂਗੀ। ਕੱਪੜਾ ਬਹੁਤ ਸੋਹਣਾ, ਛੱਡਣ ਵਾਲਾ ਨਹੀਂ ਹੈਗਾ। ਗਰਮੀ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਲਾਈਨਿੰਗ ਲਾਓ ਨਾ ਲਾਓ ਇਹ ਤੁਹਾਡੀ ਮਰਜ਼ੀ ਹੈ। ਇਹ ਸ਼ਰਟ ਹੈ ਤੇ ਇਹਦੇ ਨਾਲ ਹੀ ਹੈ ਮਸਲੀਨ ਦੀ ਬਾਟਮ। ਕੱਟ ਪੂਰਾ, ਫੈਬਰਿਕ ਬਹੁਤ ਵਧੀਆ। ਇਹ ਆ ਗਈ ਜੀ ਪਲੇਨ ਬਾਟਮ। ਔਰ ਇਹ ਮਾਲ ਹਜੇ ਖੁੱਲਿਆ ਹੀ ਆ। ਇਹਦਾ ਦੁਪੱਟਾ ਇਹਨਾਂ ਦੇ ਵੈਸੇ ਹੀ ਬਹੁਤ ਵਧੀਆ ਹੁੰਦੇ ਨੇ। ਪਿਛਲੀਆਂ ਗਰਮੀਆਂ ਦੇ ਵਿੱਚ ਨਾ ਇਹ ਮੈਂ ਬਹੁਤ ਹੀ ਸੇਲ ਕੀਤੇ ਨੇ। ਮਸਲੀਨ ਹੈ ਜਿਹੜੀ ਪਿਛਲੀ ਗਰਮੀ 'ਚ ਵੀ ਛਾਈ ਰਹੀ ਸੀ, ਕਿਉਂਕਿ ਇਹ ਕੱਪੜਾ ਹੀ ਬਹੁਤ ਵਧੀਆ ਹੁੰਦਾ ਹੈ। ਆਹ ਦੇਖੋ ਜੀ, ਇਹ ਆ ਜਾਊਗਾ ਇਸ ਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਕਲਰ ਹੈਗਾ ਮਸਟਰਡ, ਛੱਡਣ ਵਾਲਾ ਨਹੀਂ ਹੈਗਾ। ਅਗਰ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲਓ ਔਰ ਛੇਤੀ ਤੋਂ ਛੇਤੀ ਆਰਡਰ ਕਰ ਦਿਓ। ਪੂਰੇ ਖੁੱਲੇ ਡੁੱਲੇ ਔਰ ਫੈਬਰਿਕ ਹੈ ਨਾ ਜਿਹੜੀ, ਬਹੁਤ ਹੀ ਪਿਆਰੀ ਫੈਬਰਿਕ ਹੈ। ਇਹ ਹੈ ਜੀ ਅਗਲਾ ਸੂਟ। ਇਹ ਆਪਣੇ ਆਪ ਦੇ ਵਿੱਚ ਲਾਜਵਾਬ ਹੈ। ਇਹਦੀ ਲੁੱਕ ਹੈ ਨਾ ਜਿਹੜੀ ਉਹ ਕੁਛ ਇਸ ਤਰ੍ਹਾਂ ਦੀ ਆਊਗੀ। ਇਸ ਤਰ੍ਹਾਂ ਦਾ ਇਹ ਕਲਰ ਹੈ, ਇਹਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਦੀ ਆਊਗੀ।
ਜਦੋਂ ਪਾ ਕੇ ਖੜੋਗੇ ਨਾ, ਪੁੱਛਣਗੇ ਸਾਰੇ ਵੀ ਸੂਟ ਲਏ ਕਿੱਥੋਂ ਹੋਏ ਨੇ। ਮਾਰਕੀਟ ਦੇ ਵਿੱਚ ਬਹੁਤ ਰੀ ਰੇਟ ਇਹਨਾਂ ਦੇ ਹਾਈ ਨੇ, ਆਪਣੇ ਕੋਲ ਇਹ ਬਿਲਕੁਲ ਰੀਜ਼ਨੇਬਲ ਰੇਟ ਤੇ ਤੁਹਾਨੂੰ ਮਿਲਣਗੇ। ਇੱਕ ਵਾਰੀ ਸਾਡਾ ਕੱਪੜਾ ਮੰਗਾ ਕੇ ਦੇਖੋ। ਇਹ ਜਿਹੜੇ ਸੂਟ ਮੈਂ ਅੱਜ ਦਿਖਾ ਰਹੀ ਹਾਂ ਨਾ, ਇਹ ਸਾਰੇ ਸਾਢੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਨੇ। ਹੁਣ ਆ ਗਿਆ ਜੀ ਜਿਹੜਾ ਇਹ ਵਾਲਾ ਸੂਟ ਹੈ, ਇਹ ਦੇਖੋ, ਇਹਦਾ ਐ ਆਊਗਾ। ਇਹ ਆ ਗਿਆ ਜੀ ਇਸ ਦਾ ਘੇਰਾ। ਇਹ ਤੇ ਲੈਸ ਨਹੀਂ ਆਪਾਂ ਕਹਿ ਸਕਦੇ ਹੈਗੇ, ਬਹੁਤ ਹੀ ਜ਼ਿਆਦਾ ਇਹਦੇ ਵਰਕ ਹੈ ਇਸ ਤੇ, ਆ ਵੀ ਵਰਕ ਹੋਇਆ ਹੋਇਆ। ਇਹ ਉਹ ਲੈਸ ਨਹੀਂ ਹੈ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਰਫ ਜਿਹੀ ਲੈਸ, ਉਸ ਤਰ੍ਹਾਂ ਦੀ ਲੈਸ ਨਹੀਂ ਹੈਗੀ ਇਹ। ਡਿਫਰੈਂਟ ਜਿਹਾ ਕਲਰ ਹੈ ਇਹ, ਮਤਲਬ ਕਿ ਡਿਫਰੈਂਟ ਜਿਹੀ ਚੀਜ਼ ਬਣਾਈ ਹੋਈ ਹੈ ਇਹਨਾਂ ਨੇ। ਉਹ ਲੈਸ ਵਾਲਾ ਕੰਮ ਨਹੀਂ ਹੈਗਾ, ਉਹ ਜਿਵੇਂ ਆਪਾਂ ਹੁੰਦੇ ਨੇ ਸੂਟਾਂ ਤੇ ਉਵੇਂ ਨਹੀਂ ਹੈਗਾ। ਇਹ ਅੱਡ ਕੱਪੜਾ ਲਾ ਕੇ ਨਾ ਉਹਦੇ ਤੇ ਇਹ ਵਰਕ ਕੀਤਾ ਹੋਇਆ, ਇਹ ਵੀ ਵਰਕ ਹੀ ਹੈ ਇਹ। ਇਹ ਇੰਨਾ ਜਿਹੜਾ ਕੱਪੜਾ ਹੈ ਉਹ ਉਹਨਾਂ ਨੇ ਆਪ ਅੱਡ ਲਾ ਕੇ ਕੰਪਨੀ ਵਾਲਿਆਂ ਨੇ। ਤੇ ਇਹ ਆ ਜਾਏਗਾ ਇਸ ਦਾ ਪੱਲਾ, ਪੱਲਾ ਬਹੁਤ ਸੋਹਣਾ। ਇਹ ਆ ਗਿਆ ਵਿਚਕਾਰ ਤੇ ਲੈਂਥ ਇਹਦੀ ਪੂਰੀ ਹੈ, ਤਾਂ ਇਸ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਰਹੂਗੀ, ਥੱਲੇ ਤੋਂ ਐਵੇਂ ਲੁੱਕ ਰਹੂਗੀ। ਤੇ ਇਹ ਆ ਜਾਣਗੀਆਂ ਇਸ ਦੀਆਂ ਬਾਜੂ। ਇਹ ਬਾਜੂ ਦੇ ਨਾਲ ਦਾ ਹੀ ਹੈ ਜਿਹੜਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਉਹ ਵੀ। ਕੱਪੜਾ ਲੈ ਲਓ ਇੱਕ ਵਾਰੀ, ਯਾਦ ਰੱਖੋਗੇ ਤੁਸੀਂ। ਇਹ ਗ੍ਰੇ ਕਲਰ ਦੇ ਵਿੱਚ ਆ ਜਾਂਦਾ, ਗ੍ਰੇ ਤੇ ਪਿੰਕ ਆ ਥੋੜਾ ਜਿਹਾ ਹੋਰ ਬਹੁਤ ਸੋਹਣੇ ਸੋਹਣੇ ਕਲਰ ਜਿਹੇ ਨੇ ਇਹਦੇ ਵਿੱਚ। ਇਹ ਆ ਗਈ ਬਾਂਹ, ਪਿੱਛੇ ਆ ਜਿਹੜੀ ਬੈਕ ਹੈ ਉਹ ਇਸ ਤਰ੍ਹਾਂ ਦੀ ਆ ਜੂਗੀ ਇਹਦੀ। ਇੱਥੋਂ ਉੱਪਰੋਂ ਪਲੇਨ ਹੈ ਔਰ ਜਿਹੜਾ ਪੱਲਾ ਆ ਜਾਊਗਾ ਉਹ ਉਸ ਤੇ ਐਂ ਜਿਵੇਂ ਫਰੰਟ ਤੇ ਸੀਗੇ ਡਿਜ਼ਾਈਨ ਬਣਿਆ ਹੋਇਆ, ਉਹ ਇਸ ਤਰ੍ਹਾਂ ਦਾ ਇਹ ਪੱਲਾ ਆ ਜਾਊਗਾ। ਸੋ ਇਹਦੀ ਜਿਹੜੀ ਲੁੱਕ ਹੈਗੀ ਹੈ ਉਹ ਰਹੂਗੀ ਜੀ ਇਸ ਤਰ੍ਹਾਂ ਦੀ। ਯਾਨੀ ਮੇਨ ਜਿਹੜੀ ਚੀਜ਼ ਹੈ ਨਾ ਉਹ ਆਹ ਦੇਖਣ ਵਾਲੀ ਆ, ਆਹ ਵਾਲੀ ਚੀਜ਼ ਹੈ ਜਿਹੜੀ ਬੇਹੱਦ ਸੋਹਣੀ ਆ। ਇਹ ਆ ਗਿਆ ਜੀ ਸ਼ਰਟ ਆ ਗਈ ਇਹ, ਨਾਲ ਇਸ ਦੇ ਇਹ ਆ ਗਈ ਬਾਟਮ। ਇਹ ਹੈਗੀ ਹੈ ਕੈਮਰਿਕ ਦੀ, ਕੱਟ ਪੂਰਾ ਰਹੂਗਾ। ਇਹ ਇਸ ਕਲਰ ਦੀ ਆ ਗਈ, ਗ੍ਰੇ ਹੈ ਇਹ, ਗ੍ਰੇ ਕਲਰ ਬਹੁਤ ਜ਼ਿਆਦਾ ਸੋਹਣਾ। ਹੁਣ ਅੱਗੇ ਆ ਗਿਆ ਜੀ ਦੁਪੱਟਾ। ਇਹਦਾ ਦੁਪੱਟਾ ਬੜਾ ਪਿਆਰਾ ਜਿਹਾ, ਕਿਉਂਕਿ ਜਦੋਂ ਆਪਣੇ ਕੋਲ ਡਿਫਰੈਂਟ ਹੋਵੇ ਨਾ ਚੀਜ਼ ਤਾਂ ਥੋੜ੍ਹੇ ਆਪਾਂ ਅਲੱਗ ਜਿਹੇ ਲੱਗਦੇ ਹਾਂ ਜੇ ਪਾਇਆ ਹੋਵੇ। ਮਸਲੀਨ ਦਾ ਦੁਪੱਟਾ, ਬਸ ਕੀ ਕਹਿਣਾ ਦੁਪੱਟੇ ਦਾ, ਇੰਨਾ ਕੁ ਸੌਫਟ ਫੈਬਰਿਕ ਹੈ ਜੀ ਇਹ, ਔਰ ਜਿਹੜੀ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਆ ਬੇਹੱਦ ਸੋਹਣੀ ਹੈ। ਕਾਲਜ 'ਚ ਪਾਓ, ਆਫਿਸ 'ਚ ਪਾਓ, ਜਿੱਥੇ ਮਰਜ਼ੀ ਪਾ ਕੇ ਖੜ੍ਹ ਜਾਓ, ਤੁਸੀਂ ਬਿਲਕੁਲ ਡਿਫਰੈਂਟ ਲੱਗੋਗੇ। ਇਹ ਵਾਲਾ ਆਪਣਾ ਦੁਪੱਟਾ ਆ ਜਾਂਦਾ ਤੇ ਇਸ ਦੀ ਲੁੱਕ ਹੈ ਜਿਹੜੀ ਉਹ ਤੁਸੀਂ ਦੇਖੋ, ਇਹ ਹੈ ਇਸ ਦੀ ਲੁੱਕ, ਬਣ ਕੇ ਇਸ ਤਰ੍ਹਾਂ ਦਾ ਤਿਆਰ ਹੋਏਗਾ। ਰੇਟ ਉਹੀ ਹੈ। ਇਹ ਸਾਰੇ ਸੂਟ ਜਿੰਨੇ ਵੀ ਮੈਂ ਅੱਜ ਦਿਖਾ ਰਹੀ ਹਾਂ ਸਾਰੇ ਸਾਢੇ ਪੰਦਰਾਂ ਸੌ ਦੇ ਵਿੱਚ ਹੋਣਗੇ ਜੀ। ਅੱਗੇ ਆ ਜਾਓ ਜੀ ਆਪਣੇ ਕੋਲ। ਇਹ ਫਿਲਹਾਲ ਮੇਰੇ ਕੋਲ ਦੋ ਨੇ ਕਿਉਂਕਿ ਤਿੰਨ ਚਾਰ ਸੂਟ ਮੇਰੇ ਕੋਈ ਲੈ ਕੇ ਗਿਆ ਹੋਇਆ, ਉਹ ਮੈਂ ਫੇਰ ਦਿਖਾ ਦੂੰਗੀ। ਇਹ ਵੀ ਮਸਲੀਨ ਤੇ ਹੈ, ਕਲਰ ਉਸ ਪੇਸਟਲ ਕਲਰ ਹੀ ਨੇ ਉਹ ਸਾਰੇ ਹੀ ਨੇ ਜਿਹੜੇ। ਇਸ ਦੇ ਵਿੱਚ ਇੱਕ ਇਹ ਕਲਰ ਹੈ, ਬੜਾ ਮਿੱਠਾ ਹੈ। ਪਹਿਲਾਂ ਤਾਂ ਤੁਹਾਨੂੰ ਇਹ ਕਲਰ ਹੀ ਨਹੀਂ ਕਿਤੇ ਮਿਲਣਾ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਤੋਹਫੇ ਹੁੰਦੇ ਨੇ ਇਹ ਜਿਹੜੇ ਕਲਰ ਹੁੰਦੇ ਨੇ। ਇੱਕ ਵਾਰੀ ਤੁਸੀਂ ਸੂਟ ਸਵਾ ਲਿਆ ਫਿਰ ਤੁਸੀਂ ਯਾਦ ਰੱਖੋਗੇ। ਹੁਣ ਇਹ ਬਹੁਤ ਹੀ ਪੇਸਟਲ ਜਿਹਾ ਕਲਰ ਹੈ, ਗ੍ਰੀਨ ਕਲਰ, ਪੈਰਟ ਕਲਰ ਵੀ ਨਹੀਂ ਹੈਗਾ ਇਹ, ਬਹੁਤ ਜ਼ਿਆਦਾ ਸੋਹਣਾ। ਤੇ ਇਸ ਦੇ ਵਿੱਚ ਇਹ ਜਿਹੜਾ ਹੈ ਆਪਣਾ ਆਹ ਦੇਖੋ, ਇਹ ਹੈਂਡ ਟੱਚ ਹੈ, ਇਹਦੇ ਵਿੱਚ ਆਰੀ ਦੇ ਨਾਲ ਆਊਟਿੰਗ ਕੀਤੀ ਹੋਈ ਹੈ। ਤੇ ਇਹ ਜਿਹੜਾ ਹੈ ਇਸ ਦੇ ਵਿੱਚ ਇਹ ਐਵੇਂ ਹੈਂਡ ਟੱਚ ਦਿੱਤਾ ਹੋਇਆ। ਇਹ ਆ ਜਾਂਦਾ ਇਸ ਦਾ ਪੱਲਾ, ਮਤਲਬ ਕਿ ਵਰਕ ਹੈ ਆਰੀ ਦਾ ਵੀ ਹੈਗਾ ਔਰ ਹੈਂਡ ਟੱਚ ਵੀ ਹੈ। ਇਹਦੇ ਵਿੱਚ ਛੋਟੇ ਛੋਟੇ ਸਿਤਾਰੇ ਜਿਹੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਸੋਹਣਾ ਇਹ, ਜਿਹਨੂੰ ਆਪਾਂ ਨੋਟ ਉਹ ਕਹਿੰਦੇ ਆ, ਡਿਜ਼ਾਈਨ ਬਣਿਆ ਹੋਇਆ ਬਹੁਤ ਵਧੀਆ। ਤੇ ਥੱਲੇ ਇਹ ਗੋਲਡਨ ਲਗਾ ਕੇ ਇਸ ਨੂੰ ਤੁਹਾਨੂੰ ਕੋਈ ਹੋਰ ਲੈਸ ਜਾਂ ਗੋਟਾ ਗੁੱਟਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਲਰ ਬੜਾ ਸੋਹਣਾ। ਇਹਦੀ ਫਾਈਨਲ ਜਿਹੜੀ ਲੁੱਕ ਹੈ ਉਹ ਹੈਗੀ ਹੈ ਜੀ ਇਸ ਤਰ੍ਹਾਂ ਦੀ। ਆਹ ਦੇਖੋ, ਬੜਾ ਮਿੱਠਾ ਜਿਹਾ ਕਲਰ, ਬੜਾ ਪਿਆਰਾ ਜਿਹਾ ਕਲਰ। ਇਹ ਉੱਪਰ ਤੱਕ ਇਹ ਸਾਰੇ ਇੱਥੇ ਛੋਟੇ ਛੋਟਾ ਜਿਹਾ ਜ਼ਰੀ ਦੇ ਨਾਲ ਨਾ ਆਰੀ ਵਰਕ ਹੋਇਆ ਹੋਇਆ ਇਹ।
ਤੇ ਇਹ ਆ ਜਾਂਦਾ ਇਸ ਦਾ ਪੱਲਾ, ਮਿੱਠਾ ਜਿਹਾ ਕਲਰ ਹੈ ਇਹ। ਇਸੇ ਤਰ੍ਹਾਂ ਇਹਦੀ ਇਹ ਬੈਕ ਆ ਜਾਏਗੀ। ਬੈਕ ਤੇ ਡਿਜ਼ਾਈਨ ਹੀ ਬਣਿਆ ਹੋਇਆ ਉਸੇ ਤਰ੍ਹਾਂ ਦਾ ਸੇਮ, ਪਰ ਇਹਦੇ ਤੇ ਵਰਕ ਨਹੀਂ ਹੋਇਆ ਹੋਇਆ। ਦੇਖੋ, ਇਹ ਬੈਕ ਹੈ ਔਰ ਇਹ ਆ ਗਿਆ ਜੀ ਇਸ ਦਾ, ਇਸ ਦੀ ਬਾਟਮ ਆ ਗਈ। ਹੁਣ ਬਾਟਮ ਨੂੰ ਤੁਸੀਂ ਹੱਥ ਲਾ ਕੇ ਜੇ ਦੇਖੋਗੇ ਨਾ, ਸਿਲਕ ਨੂੰ ਮਾਤ ਕਰ ਰਹੀ ਹੈ ਇਹ, ਇੰਨਾ ਕੁ ਜ਼ਿਆਦਾ ਵਧੀਆ ਇਹ ਫੈਬਰਿਕ ਹੈ। ਕਲਰ ਜਿਹੜਾ ਮਰਜ਼ੀ ਇਸ ਨੂੰ ਸੂਟ ਨੂੰ ਪਾ ਲੈਣ, ਚਾਹੇ ਸਿਆਣੀ ਉਮਰ ਵਾਲੇ ਪਾ ਲੈਣ, ਚਾਹੇ ਜਿਹੜੀਆਂ ਆਪਣੀਆਂ ਪੜ੍ਹਦੀਆਂ ਨੇ ਬੇਟੀਆਂ ਉਹ ਪਾ ਲੈਣ, ਚਾਹੇ ਯੂਨੀਵਰਸਿਟੀਆਂ 'ਚ ਪੜ੍ਹਾਉਣ ਵਾਲੇ ਪਾ ਲੈਣ, ਚਾਹੇ ਸਕੂਲ ਕਾਲਜਾਂ 'ਚ ਪੜ੍ਹਾਉਣ ਵਾਲੇ ਪਾ ਲੈਣ। ਇਸ ਤਰ੍ਹਾਂ ਇਹ ਇਸ 'ਤੇ ਹੈਂਡ ਵਰਕ ਵੀ ਆ ਗਿਆ, ਆਰੀ ਵਰਕ ਵੀ ਆ ਗਿਆ। ਇਹ ਸਾਰਾ ਦੇਖੋ ਇਸ ਤਰ੍ਹਾਂ ਦਾ ਇੱਥੇ ਇਹ ਵਰਕ ਹੋਇਆ ਹੋਇਆ, ਇਹ ਵਰਕ ਹੋਇਆ ਹੋਇਆ, ਇਹ ਵਿੱਚ ਵਰਕ ਹੋਇਆ ਹੋਇਆ ਹੈਂਡ ਵਰਕ, ਔਰ ਇਹ ਇੱਥੇ ਇਹ ਲੱਗੀ ਹੋਈ ਆ ਗੋਲਡਨ ਜਿਹੀ ਲੈਸ ਲੱਗੀ ਹੋਈ ਆ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ ਪੀਸ, ਬਹੁਤ ਵਧੀਆ। ਇਹਦਾ ਵੀ ਦੁਪੱਟਾ ਜਿਹੜਾ ਉਹ ਵੀ ਚਾਰੇ ਪਾਸੇ ਤਾਂ ਇਸੇ ਤਰ੍ਹਾਂ ਦੀ ਲੈਸ ਲੱਗੀ ਹੋਈ ਹੈ ਜਿਹੜੀ ਆਪਾਂ ਨੇ ਇਹਦੇ ਪੱਲੇ ਤੇ ਦੇਖੀ ਹੈ। ਸਾਰੇ ਪੈਕ ਹੀ ਸੀ, ਹਜੇ ਇਹ ਖੋਲ੍ਹ ਹੀ ਰਹੇ ਹਾਂ, ਮਾਲ ਆਇਆ ਹੀ ਆਇਆ। ਆ ਦੇਖੋ ਜੀ ਦੁਪੱਟਾ, ਵਾਓ। ਹੁਣ ਇਹ ਸ਼ੇਡ ਨੇ ਜਿਹੜੇ ਇਹੀ ਸੋਹਣੇ ਲੱਗਣਗੇ। ਆਹ ਦੇਖ ਲਓ ਜੀ, ਉਸੇ ਤਰ੍ਹਾਂ ਦਾ ਜੋ ਸ਼ਰਟ ਦੇ ਵਿੱਚ ਹੈ ਡਿਜ਼ਾਈਨ ਔਰ ਕੱਪੜਾ ਮਖਮਲ, ਤੇ ਇਸ ਚਾਰੇ ਪਾਸੇ ਜੋ ਉੱਥੇ ਲੱਗੀ ਹੋਈ ਹੈ ਆਪਣੇ ਲੈਸ ਲੱਗੀ ਹੋਈ ਹੈ, ਉਸੇ ਤਰ੍ਹਾਂ ਦਾ ਇਹ ਚਾਰੇ ਪਾਸੇ ਲਾਇਆ ਹੋਇਆ ਦੁਪੱਟੇ ਤੇ। ਮਤਲਬ ਕਿ ਪੂਰਾ ਤਿਆਰ ਹੈ, ਤੁਸੀਂ ਸਿਰਫ ਇਹਨੂੰ ਸਿਲਾਉਣਾ ਤੇ ਪਾਉਣਾ। ਰੇਟ ਉਹੀ ਹੈ ਜੀ, ਸਿਰਫ ਸਾਢੇ ਪੰਦਰਾਂ ਸੌ ਰੁਪਇਆ। ਮਾਰਕੀਟ 'ਚ ਤੁਹਾਨੂੰ ਇਹ ਮਿਲਣੇ ਨਹੀਂ ਹੈਗੇ ਇੰਨੇ ਰੇਟ 'ਚ। ਕੱਪੜਾ ਇੱਕ ਵਾਰੀ ਤੁਸੀਂ ਲੈ ਕੇ ਦੇਖੋ, ਉਸ ਹਿਸਾਬ ਦੇ ਨਾਲ ਕੁਛ ਵੀ ਨਹੀਂ ਹੈਗਾ ਰੇਟ। ਅਗਲਾ ਜਿਹੜਾ ਹੈ ਸੂਟ ਉਹ ਵੀ ਸੇਮ ਉਵੇਂ ਹੀ ਰਹੇਗਾ, ਇਹ ਵੀ ਉਹਦੇ ਨਾਲ ਦਾ ਹੀ ਹੈ, ਕਲਰ ਦੇ ਵਿੱਚ ਫਰਕ ਹੈ। ਇਹ ਆ ਗਿਆ ਗ੍ਰੇ ਕਲਰ 'ਚ, ਉਹ ਪਿਸਤਾ ਕਲਰ ਸੀਗਾ, ਪਿਸਤਾ ਤੇ ਮਤਲਬ ਕਿ ਬੜਾ ਮਿੱਠਾ ਜਿਹਾ ਪਿਆਰਾ ਜਿਹਾ ਕਲਰ ਸੀਗਾ ਉਹ। ਇਹ ਆ ਗਿਆ ਆਪਣਾ ਗ੍ਰੇ, ਗ੍ਰੇ ਕਲਰ ਵੀ ਇੰਨਾ ਜ਼ਿਆਦਾ ਸੋਹਣਾ ਹੈ ਨਾ, ਇਹ ਬਹਿ ਜਾ ਬਹਿ ਜਾ ਹੋ ਜੂਗੀ ਜਦੋਂ ਤੁਸੀਂ ਸਵਾ ਲਏ। ਆ ਦੇਖੋ ਜੀ, ਉਸੇ ਤਰ੍ਹਾਂ ਇਹ ਆ ਗਿਆ ਆਪਣਾ ਪੱਲਾ, ਪੱਲੇ ਤੇ ਉਸੇ ਤਰ੍ਹਾਂ ਇਹ ਲੈਸ ਲੱਗੀ ਹੋਈ ਹੈ, ਐਵੇਂ ਹੈਂਡ ਵਰਕ ਵੀ ਹੋਇਆ ਹੋਇਆ ਇੱਥੇ ਕੀਤਾ ਹੋਇਆ। ਇਹ ਆਰੀ ਵਰਕ ਹੈ, ਇਹ ਵੀ ਆਰੀ ਵਰਕ ਹੈ, ਇੱਥੇ ਅੱਗੇ ਡਿਜ਼ਾਈਨਿੰਗ, ਇਹ ਆਰੀ ਵਰਕ ਹੈ ਔਰ ਇਹ ਵਾਲਾ ਜਿਹੜਾ ਇਹ ਹੈਂਡ ਵਰਕ ਹੈ। ਇੱਥੇ ਵੀ ਆਰੀ ਵਰਕ ਹੋਇਆ ਹੋਇਆ, ਉੱਪਰ ਤੱਕ ਇਹ ਡਿਜ਼ਾਈਨ ਬਣਿਆ ਹੋਇਆ। ਬੜਾ ਹੀ ਪਿਆਰਾ ਜਿਹਾ ਕਲਰ ਹੈ। ਇਹਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਰਹੇਗੀ। ਇਸੇ ਤਰ੍ਹਾਂ ਬੈਕ ਤੇ ਸੇਮ ਇਹੀ ਡਿਜ਼ਾਈਨ ਬਣਿਆ ਹੋਇਆ, ਪਰ ਇਸ ਤੇ ਵਰਕ ਨਹੀਂ ਹੈਗਾ। ਬੈਕ, ਇਹ ਬੈਕ ਆ ਜਾਂਦੀ ਹੈ ਤੇ ਜਿਹੜੀ ਇਸ ਦੀ ਬਾਟਮ ਹੈ ਉਹ ਵੀ ਆ ਆ ਜਾਏਗੀ ਜੀ। ਬਾਟਮ ਪਲੇਨ, ਇਹ ਬਾਟਮ ਆ ਗਈ। ਮਖਮਲੀ ਕੱਪੜਾ ਹੈ, ਬਿਲਕੁਲ ਮਖਮਲੀ। ਤੁਸੀਂ ਸਕਰੀਨਸ਼ਾਟ ਲੈ ਲਓ। ਸੂਟ ਨੇ ਜਿਹੜੇ ਫ੍ਰੀ ਸ਼ਿਪਿੰਗ 'ਚ ਤੁਹਾਡੇ ਘਰੇ। ਜੇ ਤੁਸੀਂ ਨੇ ਬਣਵਾਉਣੇ ਆ, ਸਾਨੂੰ ਨਾਪ ਭੇਜ ਦਿਓ WhatsApp number ਜਿਹੜਾ ਆਪਣਾ ਚੱਲ ਰਿਹਾ ਸਕਰੀਨ ਤੇ, ਤਾਂ ਸੂਟ ਵੀ ਬਣ ਕੇ ਤੁਹਾਡਾ ਤਿਆਰ ਹੋ ਕੇ ਤੁਹਾਡੇ ਘਰੇ ਪਹੁੰਚ ਜੂਗਾ। ਇਹ ਆ ਗਿਆ ਜੀ ਦੁਪੱਟਾ ਇਸ ਦਾ। ਤੇ ਦੁਪੱਟਾ ਦੇਖੋ ਹੁਣ ਤੁਸੀਂ, ਬੜਾ ਹੀ ਕਲਰ ਪਤਾ ਨਹੀਂ ਕਿੱਥੋਂ ਇਹਨਾਂ ਨੇ ਲਏ ਹੋਏ ਨੇ ਇੰਨੇ ਸੋਹਣੇ। ਚਾਰੇ ਪਾਸੇ ਆ ਜਾਏਗੀ ਉਸੇ ਤਰ੍ਹਾਂ ਦੀ ਲੈਸ। ਆ ਦੇਖੋ, ਲੈਸ ਵੀ ਐਵੇਂ ਨਹੀਂ, ਮਾੜੀ ਮੋਟੀ ਨਹੀਂ ਹੈਗੀ, ਬਹੁਤ ਮਹਿੰਗੀ ਆਉਂਦੀ ਹੈ, ਇਹ ਵੀ ਕੋਸਟਲੀ ਆਉਂਦੀ ਹੈ। ਉਸੇ ਤਰ੍ਹਾਂ ਦਾ ਸਾਰਾ ਡਿਜ਼ਾਈਨ ਦੇਤਾ, ਪੂਰਾ ਖੁੱਲਾ ਡੁੱਲਾ ਜਿਹੜਾ ਇਹ ਦੁਪੱਟਾ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਉਸੇ ਤਰ੍ਹਾਂ ਦਾ ਪੱਲੇ ਤੇ ਡਿਜ਼ਾਈਨ ਆ ਜਾਊਗਾ। ਇਹ ਪੱਲਾ, ਕਲਰ ਬੜੇ ਪਿਆਰੇ ਪਿਆਰੇ ਮਿੱਠੇ ਮਿੱਠੇ ਲਾਏ ਹੋਏ ਨੇ। ਸੋ ਜਿਹੜਾ ਵੀ ਤੁਸੀਂ ਸੂਟ ਮੰਗਵਾਉਣਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਿੰਨ ਛੱਤੀ। ਔਰ ਲੋਕੇਸ਼ਨ ਅਗਰ ਵਿਜ਼ਿਟ ਕਰਨਾ ਹੈ ਤਾਂ ਟਿਵਾਣਾ ਚੌਂਕ ਤੋਂ ਅੱਗੇ ਐਚ ਕੇ ਫਰਨੀਚਰ ਦਾ ਸ਼ੋਰੂਮ ਆਉਂਦਾ, ਤਾਂ ਉੱਥੇ ਨਾਲ ਹੀ ਤੁਸੀਂ ਟਰਨ ਕਰੋਗੇ, ਬਿਲਕੁਲ ਸਾਹਮਣੇ ਜਿਹੜੀ ਸਾਡੀ ਬੁਟੀਕ ਹੈ। ਜੇ ਤੁਸੀਂ ਥਾਪਰ ਯੂਨੀਵਰਸਿਟੀ ਤੋਂ ਆ ਰਹੇ ਹੋ ਤਾਂ ਤੁਸੀਂ ਟਿਵਾਣਾ ਚੌਂਕ ਦੇ ਸੱਜੇ ਹੱਥ ਮੁੜ ਜਾਣਾ। ਜੇ ਤੁਸੀਂ ਲਾ ਯੂਨੀਵਰਸਿਟੀ ਤੋਂ ਜਾਂ ਮਹਾਰਾਜਾ ਭੁਪਿੰਦਰ ਸਿੰਘ ਇੰਟਰਨੈਸ਼ਨਲ ਸਪੋਰਟਸ ਯੂਨੀਵਰਸਿਟੀ ਤੋਂ ਆ ਰਹੇ ਹੋ ਤਾਂ ਤੁਸੀਂ ਟਿਵਾਣਾ ਚੌਂਕ ਹੈ ਜਿਹੜਾ ਉਹਦੇ ਖੱਬੇ ਹੱਥ ਮੁੜ ਜਾਣਾ। ਇਸੇ ਹੱਥ ਜਦੋਂ ਅੱਗੇ ਜਾਓਗੇ, ਅੱਗੇ ਐਚ ਕੇ ਫਰਨੀਚਰ ਦਾ ਸ਼ੋਰੂਮ ਹੈ, ਉਹਦੇ ਨਾਲ ਹੀ ਜਦੋਂ ਤੁਸੀਂ ਐ ਟਰਨ ਕਰੋਗੇ, ਬਿਲਕੁਲ ਸਾਹਮਣੇ ਸਾਡਾ ਸ਼ੋਰੂਮ ਦਿਖੂਗਾ। ਦੋ ਸ਼ੋਰੂਮ ਨੇ।
ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਤੁਸੀਂ ਸਾਡੇ ਤੋਂ ਸੂਟ ਆਨਲਾਈਨ ਵੀ ਮੰਗਵਾ ਸਕਦੇ ਹੋ। ਕੱਪੜਾ ਇੱਕ ਵਾਰੀ ਸਾਡਾ ਵਰਤ ਕੇ ਦੇਖੋ, ਕਿਉਂਕਿ ਵਰਤ ਰਹੇ ਨੇ ਜਿਹੜੇ ਉਹ ਬਾਜ਼ਾਰ ਨੂੰ ਭੁੱਲ ਗਏ, ਉਹ ਬਾਰ-ਬਾਰ ਸਾਡੇ ਤੋਂ ਹੀ ਉਹ ਆਰਡਰ ਕਰਦੇ ਨੇ। ਤੇ ਅੱਗੇ ਵਾਲੇ ਜਿਹੜੇ ਹੋਰ ਸੂਟ ਜਿਹੜੇ ਆਪਾਂ ਨੇ ਆਏ ਨੇ, ਉਹ ਵੀ ਆਪਾਂ ਅਗਲੀ ਵੀਡੀਓ 'ਚ ਸ਼ੋਅ ਕਰਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।